ਮੁਕੇਰਿਆਂ ਦਸੂਆ ਰੋਡ ਤੇ ਢਾਬਾ ਜਿਸ ਦਾ ਸਵਾਦ ਕੋਈ ਨਾ ਭੁੱਲੇ, ਕਾਕਾ ਵੈਸ਼ਨੂ ਢਾਬਾ ਦਿਨ ਰਾਤ ਖੁੱਲਾ, ਕੜੀ ਬਾਜੀ ਵਾਹ। ਮਸੂਰੀ ਬਾਣੀ 'ਚ ਸਵਾਦ ਦਾ ਧਮਾਕਾ, ਕਾਕਾ ਵੈਸ਼ਨੂ ਢਾਬਾ। ਮਸਤੀ ਭਰੀ ਮਸੂਰੀ ਬਾਣੀ ਵਿੱਚ ਕਾਕਾ ਵੈਸ਼ਨੂ ਢਾਬਾ ਦੀ ਕੜੀ ਸਪੈਸ਼ਲ ਐਡ। ਓਏ ਭਾਈਓ ਤੇ ਭੈਣਿਓ, ਜੇ ਤੁਸੀਂ ਮੁਕੇਰਿਆ ਦਸੂਆ ਰੋਡ ਤੇ ਪੈ ਗਏ ਆ ਤਾਂ ਝਿਰ ਦੀ ਖੂਹੀ ਨੇੜੇ ਕਾਕਾ ਵੈਸ਼ਨੂ ਢਾਬਾ ਤੇ ਇੱਕ ਵਾਰੀ ਜ਼ਰੂਰ ਠਹਿਰ ਜਾਓ ਜੀ, ਕਿਉਂਕਿ ਉੱਥੇ ਮਿਲਦੀ ਆ ਕੜੀ ਸਪੈਸ਼ਲ, ਐਨੀ ਵਧੀਆ ਕਿ ਉਂਗਲਾਂ ਤੱਕ ਚੱਟ ਜਾਓਗੇ। ਤਾਜ਼ੀ ਦਹੀਂ, ਮੱਖਣ ਵਾਲੀ ਕੜੀ ਤੇ ਨਾਲ ਗਰਮ-ਗਰਮ ਚੌਲ, ਵਾਹ ਭੈਣੇ ਵਾਹ, ਮੂੰਹੋਂ ਕਾਕਾ ਵੈਸ਼ਨੂ ਜੈ ਹੋ ਨਿਕਲ ਜੂ। ਦਿਨ ਹੋਵੇ ਜਾਂ ਰਾਤ, ਕਾਕਾ ਵੈਸ਼ਨੂ ਢਾਬਾ ਹਮੇਸ਼ਾ ਖੁੱਲਾ। ਹਿਮਾਚਲ ਤੋਂ ਆਓ ਜਾਂ ਮੁਕੇਰੀਆ ਜੰਮੂ ਤੋਂ, ਪਠਾਨਕੋਟ, ਜੰਮੂ ਜਾਂ ਜਲੰਧਰ, ਹਰ ਰਾਹੀ ਦਾ ਸਵਾਗਤ ਹੈ ਜੀ। ਕਾਕਾ ਵੈਸ਼ਨੂ ਢਾਬਾ, ਸਵਾਦ ਵੀ ਮਸੂਰੀ ਵਾਲਾ ਤੇ ਪਿਆਰ ਵੀ ਪਿੰਡਾਂ ਵਾਲਾ। ਅੱਡਾ ਚਿਰ ਦਾ ਖੂਹੀ ਨੇੜੇ, ਮੁਕੇਰੀਆਂ ਦਸੂਆ ਮੇਨ ਰੋਡ ਤੇ। Sohalwebtv ਨੇ ਵੀ ਪਈ ਏ ਧਮਾਲ।
ਭਾਜੀ, ਆਪਣੇ ਕੋਲ ਰਾਜਮਾ ਚਾਵਲ, ਕੜੀ ਚਾਵਲ, ਦਾਲ ਮੱਖਣੀ, ਮਿਕਸ ਵੈਜ, ਸਾਡੇ ਕੋਲ ਪਨੀਰ ਭੁਰਜੀ, ਸ਼ਾਹੀ ਪਨੀਰ, ਚਿੱਲੀ ਨਿਊਟਰੀ। ਹਾਂਜੀ ਸਰ।
ਤੇ ਕਿੱਥੇ ਤੋਂ ਦੁਨੀਆ ਆਉਂਦੀ ਹੈ? ਬਾਰਾਂ ਮੈਂ ਕਈ ਵਾਰ ਦੇਖਿਆ ਦੋ ਵਜੇ, ਤਿੰਨ ਵਜੇ ਤੱਕ ਵੀ ਖੁੱਲੇ ਰਹਿੰਦੇ ਇੱਥੇ।
ਸਰ, ਸਾਡੇ ਕੋਲ ਸਰ, ਸਾਡੇ ਕੋਲ ਜ਼ਿਆਦਾਤਰ ਤਲਵਾੜੇ ਦੇ ਬੰਦੇ ਜ਼ਿਆਦਾ ਆਉਂਦੇ ਆ ਸਾਡੇ ਕੋਲ ਕੜੀ ਚਾਵਲ ਖਾਣ, ਰਾਜਮਾ ਚਾਵਲ ਖਾਣ। ਚਿੱਲੀ ਨਿਊਟਰੀ ਸਾਡੀ ਮਸ਼ਹੂਰ ਹੈ ਜੀ।
ਨਹੀਂ, ਮੈਂ ਸੁਣਿਆ ਵੀ ਦਸੂਆ, ਮੁਕੇਰੀਆਂ।
ਸਰ, ਮੁਕੇਰੀਆਂ ਮੁਕੇਰੀਆਂ ਅੰਮ੍ਰਿਤਸਰ ਦੇ ਗਾਹਕ ਜ਼ਿਆਦਾ ਸਾਡੇ ਕੋਲ ਜੀ। ਅੰਮ੍ਰਿਤਸਰ ਤੋਂ ਮਾਤਾ ਚਿੰਤਪੁਰਨੀ ਲਈ ਜਾਂਦੀਆਂ ਗੱਡੀਆਂ, ਬੱਸਾਂ।
ਉਹਨਾਂ ਨੂੰ ਤੁਹਾਡੀ ਕੀ ਟੇਸਟ ਕੀ ਲੱਗਦੀ?
ਸਰ, ਸਾਡੇ ਕੜੀ ਚਾਵਲ ਜ਼ਿਆਦਾ ਮਸ਼ਹੂਰ ਹੈ ਜੀ ਜਾਂ ਮਿਕਸ ਵੈਜ। ਕੀ ਕਰਨਾ ਆਪਾਂ?
ਭਾਜੀ, ਆਹ ਦਾਲ ਪੈਕ ਕਰਨੀ ਹੈ।
ਲੋ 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 ਲੋ, ਹੁਣੀ ਹੋ ਗਈ ਪੈਕ ਭਾਜੀ। ਲੋ ਸਰ, ਲੋ।
ਕਾਲੇ ਚਨੇ ਪੈਕ ਕਰਨੇ।
ਹੋ ਗਈ, ਹੋ ਗਈ ਸਰ।
ਆਹ ਆਹ ਫਰਾਈ ਕਰਨੀ।
ਲੋ ਲੋ ਲੋ, ਲੱਗੀ ਭਾਜੀ, ਲੱਗੀ।
ਆਹ ਦਾਲ ਫਰਾਈ ਕਰਨੀ।
ਲੋ ਭਾਜੀ, ਲਓ।
ਵੀ ਨਹਿਰ ਦੇ ਉੱਤੇ ਹੋਟਲ ਹੈ ਇੱਕ ਕਾਕੇ ਭਾਜੀ ਦਾ, ਪੰਪ ਦੇ ਸਾਹਮਣੇ, ਉੱਥੇ ਰੋਟੀ ਖਾ ਕੇ ਦੇਖਿਓ। ਮੈਂ ਇੱਕ ਵਾਰੀ, ਉਹ ਮਹੀਨੇ 'ਚ ਇੱਕ ਅੱਧੀ ਵਾਰੀ ਆਉਂਦੇ ਰਹਿੰਦੇ ਆ ਇੱਧਰ। ਮੈਂ ਉਹਨਾਂ ਸਪੈਸ਼ਲ ਕਿਹਾ, ਮੈਂ ਕਿਹਾ ਉੱਥੇ ਰੋਟੀ ਖਾ ਕੇ ਦੇਖਿਓ ਇੱਕ ਵਾਰੀ, ਅਸੀਂ ਉੱਥੇ ਰੁ- ਪੱਕੇ ਰੁਕਦੇ ਆ।
ਹੁਣ ਕਿੱਦਾਂ ਮਹਿਸੂਸ ਹੁੰਦਾ, ਲੋਕਲ ਬੰਦਾ ਹੈਗਾ ਆਪਣਾ ਇੱਥੋਂ ਹਾਜੀਪੁਰ ਤੋਂ ਕਾਕਾ ਭਾਈ?
ਭਾਜੀ, ਆਉਂਦੇ ਜਾਂਦੇ ਆਈਦਾ, ਭਰਾਵਾਂ ਵਾਂਗੂ ਲੇਖਾ ਤੇ ਸੇਵਾ ਹੁੰਦੀ ਆ ਆਪਣੀ, ਆਪਣੇ ਘਰ ਵਾਂਗੂ ਲੇਖਾ ਆ ਕੇ ਬੈਠੀ ਦਾ, ਕੋਈ ਚੱਕਰ ਹੀ ਨਹੀਂ ਇਹੋ ਜਿਹਾ।
ਭਾਜੀ, ਆਪਣੇ ਕੋਲ ਚਾਰ ਵਜੇ ਸਵੇਰੇ ਚਾਹ ਪਕੌੜਾ ਸਟਾਰਟ ਹੋ ਜਾਂਦਾ ਹੈ। ਸਰਦੀਆਂ ਆ ਹੁਣ, ਰਸ਼ ਪੂਰਾ ਹੋਣਾ ਕਰਨਾ ਸਾਡੇ ਕੋਲ ਭਾਜੀ। ਸਵੇਰੇ ਚਾਰ ਵਜੇ ਤੋਂ ਲੈ ਕੇ ਸ਼ਾਮੀ ਛੇ ਸੱਤ ਵਜੇ ਤੱਕ ਪਕੌੜਿਆਂ ਦਾ ਕੰਮ ਹੈ ਆਪਣਾ।
ਰਾਤ ਨੂੰ ਜਿਹੜੀ ਤੁਹਾਡੀ ਰੋਟੀ ਚੱਲਦੀ?
ਚੌਵੀ ਘੰਟੇ ਸਰਵਿਸ ਹੈ ਸਰ ਸਾਡੀ, ਚੌਵੀ ਘੰਟੇ ਸਰਵਿਸ ਹੈ। ਜਦੋਂ ਮਰਜ਼ੀ ਰਾਤ ਨੂੰ ਆਓ, ਦਿਨੇ ਆਓ, ਚੌਵੀ ਘੰਟੇ ਸਰਵਿਸ ਹੈ ਭਾਜੀ।
ਅੱਜ ਤੁਸੀਂ ਤਲਵਾੜਾ ਛੱਡ ਕੇ ਝੀਲ ਫਿਰ ਰੋਟੀ ਖਾਣ ਤੇ ਕੀ ਟੇਸਟ ਹੈ ਇੱਥੇ ਦਾ?
ਵਧੀਆ ਟੇਸਟ ਹੈ ਜੀ ਇੱਥੇ ਦਾ। ਅੱਜ ਮੈਂ ਜਲੰਧਰੋਂ ਤਲਵਾੜੇ ਜਾ ਰਿਹਾ ਸੀ ਤਾਂ ਮਨ ਕੀਤਾ ਕਿ ਕਾਕੇ ਦੇ ਢਾਬੇ ਤੇ ਰੋਟੀ ਖਾਈ ਜਾਏ, ਤੇ ਅੱਜ ਖਾਣਾ ਖਾਣਾ ਹੈ।
ਟੇਸਟ ਹੈਗਾ ਤਲਵਾੜੇ ਤੋਂ ਉਤਨਾ?
ਵਧੀਆ ਟੇਸਟ ਹੈ ਜੀ।
ਵਧੀਆ।
ਤਲਵਾੜੇ ਵੀ ਵਧੀਆ, ਇੱਥੇ ਵੀ ਵਧੀਆ ਜੀ।
ਪਰ ਇੱਥੇ ਨੈਚੁਰਲ ਦੋ ਤਿੰਨ ਵਜੇ ਤੱਕ।
ਨਹੀਂ, ਹਾਂ, ਇਹ ਹੈ ਵੀ ਇੱਥੇ ਸਾਰੀ ਰਾਤ ਢਾਬਾ ਖੁੱਲ੍ਹਾ ਰਹਿੰਦਾ।
ਮਤਲਬ ਜਿੱਦਾਂ ਚਿੰਤਪੁਰਨੀ ਤੇ ਆਉਂਦੇ ਆ, ਅੰਮ੍ਰਿਤਸਰ ਤੇ ਜੰਮੂ ਤੇ ਆਉਂਦੇ ਆ, ਇੱਥੇ ਰੁਕੀ ਜਾਂਦੇ, ਰੋਟੀ ਖਾ ਕੇ ਜਾਂਦੇ।
ਬਿਲਕੁਲ ਬਿਲਕੁਲ, ਰੋਟੀ ਖਾ ਕੇ ਜਾਂਦੇ ਜੀ, ਵਧੀਆ।
ਉਹ ਵਧੀਆ ਲੱਗਦਾ। ਟਾਈਮ ਹੋ ਗਿਆ।
ਹਾਂਜੀ।
ਤੇ ਅੱਜ ਰੋਟੀ ਕਿੱਦਾਂ ਸਪੈਸ਼ਲ ਲੱਗੀ?
ਰੋਟੀ ਬਹੁਤ ਵਧੀਆ ਭਾਜੀ।
ਤੇ ਤੁਸੀਂ ਕਿੱਥੋਂ ਆਏ ਤੇ ਕਿੱਥੇ ਜਾਣਾ?
ਭਾਜੀ, ਮੈਂ ਲੁਧਿਆਣੇ ਰਹਿੰਦਾ, ਠੀਕ ਹੈ ਜੀ, ਤੇ ਅਕਸਰ ਅਸੀਂ ਆਉਂਦੇ ਜਾਂਦੇ ਰਹੀਦਾ ਤੇ ਰੋਟੀ ਮੈਕਸਿਮਮ ਅਸੀਂ ਇੱਥੇ ਹੀ ਖਾਈ ਦੀ ਹੈ ਬਹਿ ਕੇ। ਰੋਟੀ ਬਹੁਤ ਵਧੀਆ, ਰਾਹ 'ਚ ਕੋਈ ਢਾਬਾ ਨਹੀਂ ਮਿਲਦਾ ਔਰ ਰਾਤ ਨੂੰ ਇਹ ਤਿੰਨ ਵਜੇ ਤੱਕ ਖੁੱਲ੍ਹਾ ਰਹਿੰਦਾ। ਜਿੱਲੇ ਮਰਜ਼ੀ ਆਈਏ, ਰੋਟੀ ਇੱਕਦਮ ਫਸਟ ਕਲਾਸ।
ਖਾਸੀਅਤ ਕੀ ਕੀ ਲੱਗੀ ਤੁਹਾਨੂੰ ਇੱਧਰ ਦੀ ਇੱਥੇ ਆਏ?
ਸਿੰਪਲ ਸਿੰਪਲ ਰੋਟੀ ਫਸਟ ਕਲਾਸ ਔਰ ਸਾਫ ਸਫਾਈ ਵੀ ਵਧੀਆ ਭਾਜੀ। ਹਾਂਜੀ।
ਤੇ ਹੁਣ ਜਿੱਦਾਂ ਰਾਤ ਨੂੰ ਆਪਾਂ ਦੋ ਤਿੰਨ ਵਜੇ ਆਉਣਾ, ਲੋਕਾਂ ਦੀ ਉਹ ਜਿਹੇ ਕਾਕੇ ਢਾਬਾ ਤੇ ਬਾਰਾਂ ਦੋ ਤਿੰਨ ਵਜੇ ਖੁੱਲ੍ਹਾ ਰਹਿੰਦਾ ਵੀ ਜਿੱਦਾਂ ਅੱਗੇ ਪਿੱਛੋਂ ਕਈ ਅੱਡੇ ਹੈ ਕਿਤੇ ਰੋਟੀ ਨੀ ਲੱਭਦੀ ਬਾਰਾਂ ਇੱਕ ਵਜੇ, ਪਰ ਤਲਵਾੜੇ ਦਾ ਅੱਡਾ ਹੈਗਾ ਚੀਜ਼ ਇੱਥੇ ਹਰ ਟਾਈਮ ਰੋਟੀ ਮਿਲਦੀ ਹੈ।
ਹਾਂਜੀ ਭਾਜੀ।
ਭਾਜੀ, ਵੈਸ਼ਨੋ ਢਾਬਾ ਨਾ, ਇੱਥੇ ਸ਼ਰਾਬ ਸ਼ਰੂਬ ਦਾ ਕੋਈ ਚੱਕਰ ਨਹੀਂ।
ਨਾਲ ਵੈਸ਼ਨੋ ਢਾਬਾ ਭਾਜੀ ਇਹ। ਹਾਂਜੀ।
ਲੇਡੀਜ਼ ਵੀ ਬਹਿ ਕੇ ਆਰਾਮ ਨਾਲ ਰੋਟੀ ਖਾ ਸਕਦੀ ਹੈ।
ਬਿਲਕੁਲ ਬਿਲਕੁਲ।
ਠੀਕ ਠਾਕ ਹੈ।
ਹਾਂਜੀ।
ਟੇਸਟ ਕਿੱਦਾਂ ਲੱਗਾ ਜੀ?
ਟੇਸਟ ਇੱਕ ਨੰਬਰ।
ਵਧੀਆ ਜੀ।
ਹਾਂਜੀ ਹਾਂਜੀ, ਵੱਡੀ ਗੱਲ ਹੈ ਵੈਸ਼ਨੋ ਭੋਜਨ ਹੈ।
ਵੈਸ਼ਨੋ ਜੀ।
ਬਾਕੀ ਇੱਥੇ ਸ਼ਰਾਬ ਦਾ ਕੋਈ ਚੱਕਰ ਨਹੀਂ, ਲੇਡੀਜ਼ ਵੀ ਆ ਕੇ ਆਰਾਮ ਨਾਲ ਖਾਣਾ ਖਾ ਸਕਦੀ ਹੈ।
ਨਹੀਂ ਨਹੀਂ ਨਹੀਂ, ਚੌਵੀ ਘੰਟੇ ਸਰਵਿਸ ਹੈ ਸਾਡੀ।
ਬਹੁਤ ਵਧੀਆ। ਠੀਕ ਹੈ, ਆਪਾਂ ਤਾਂ ਅਕਸਰ ਇੱਥੇ ਹੀ ਆਉਂਦੇ ਹਾਂ, ਜਦੋਂ ਆਉਂਦੇ ਆ ਇੱਥੇ
ਔਰ
Welcome ਜੀ, Welcome sir ਤੁਹਾਡਾ।
ਰੁਕਦੇ ਹਾਂ। ਠੀਕ।
ਭਾਜੀ, ਕਿੱਦਾਂ ਸਰਵਿਸ ਲੱਗੀ ਕਾਕਾ ਬੇਟਾ ਦੀ?
ਇਹ ਸਰਵਿਸ ਵਧੀਆ ਜੀ, ਸਰਵਿਸ ਤੇ ਸਾਨੂੰ ਦੋ ਤਿੰਨ ਸਾਲ ਹੋ ਗਏ, ਵਧੀਆ ਲੱਗਦੀ ਹੈ।
ਬਾਕੀ ਮਤਲਬ ਵੀ ਹੋਰ ਢਾਬਿਆਂ ਨਾਲੋਂ ਇੱਧਰ ਨਾਲੋਂ ਤਲਵਾੜਾ ਦਸੂਹਾ ਫਿਰ ਇਹ ਖੁੱਲ੍ਹਾ ਹੁੰਦਾ ਟਾਈਮ, ਹਰ ਦੋ ਤਿੰਨ ਵਜੇ ਤੱਕ ਕੋਈ ਢਾਬਾ ਖੁੱਲ੍ਹਾ ਨਹੀਂ ਹੁੰਦਾ।
ਹਾਂਜੀ, ਬਹੁਤ ਵਧੀਆ ਜੀ। ਤੇ ਦੇਖੋ ਜੀ, ਜਿਸ ਬੰਦੇ ਨੇ ਤਲਵਾੜਾ ਜਾਂ ਇਸ ਏਰੀਏ ਜਾਣਾ ਹੋਵੇ ਨਾ, ਮੱਚ ਬੈਟਰ ਉਹਦੇ ਵਾਸਤੇ ਇਹੀ ਹੈ, ਇਹੀ ਢਾਬਾ।
ਹਾਂਜੀ, ਬੋਲੋ।
ਬਾਕੀ ਵੱਡੀ ਗੱਲ ਇਹ ਹੈ ਕਿ ਜਿੱਦਾਂ ਰਾਤ ਨੂੰ ਪਠਾਨਕੋਟ ਜੰਮੂ ਹਾਈਵੇ ਜਾਂਦੀਆਂ ਗੱਡੀਆਂ, ਰਾਤ ਨੂੰ ਕੋਈ ਦੋ ਢਾਈ ਵਜੇ ਜਾਂਦੀਆਂ, ਕੋਈ ਦੋ ਵਜੇ ਜਾਂਦੀ, ਕੋਈ ਇੱਕ ਵਜੇ ਜਾਂਦੀ, ਇਹਨਾਂ ਦਾ ਖੁੱਲ੍ਹਾ ਹੁੰਦਾ, ਹੋਰ ਕੋਈ ਢਾਬਾ ਨਹੀਂ ਖੁੱਲ੍ਹਾ ਹੁੰਦਾ। ਤੇ ਸਰਵਿਸ ਬੜੀ ਵਧੀਆ, ਬੰਦੇ ਬੜੇ ਪਿਆਰ ਨਾਲ ਬੋਲਦੇ ਆ, ਡੀਲਿੰਗ ਵਧੀਆ, ਰੇਟ ਵੀ ਜਾਇਜ਼ ਹੈ।
ਸਰ ਜੀ, ਤੁਸੀਂ ਅੱਜ ਇੱਥੇ ਆਏ ਹੋ, ਟਾਈਮ ਬਹੁਤ ਹੋ ਚੁੱਕਾ ਤੇ ਦੇਖਿਆ ਗਿਆ ਕਿ ਕਾਕੇ ਦਾ ਢਾਬਾ ਖੁੱਲ੍ਹਾ ਹੈ।
ਹਾਂਜੀ। ਹਾਂਜੀ।
ਤੇ ਕਿਸ ਮਸਲੇ ਇੱਥੇ ਰੁਕੇ? ਕੀ ਸਬਜ਼ੀ ਰੋਟੀ ਇੱਥੇ ਵਧੀਆ ਲੱਗਦੀ?
ਮੈਂ ਕਿਹਾ ਜੀ ਅਸੀਂ ਸਾਰੇ ਅਸੀਂ ਜੰਮੂ ਤੋਂ ਆਉਂਦੇ ਪਏ ਹਾਂ, ਡੇਲੀ ਆਈਦਾ, ਮਤਲਬ ਇੱਕ ਦੋ ਦਿਨ 'ਚ ਆ ਜਾਈਦਾ ਆ। ਤੇ ਮਤਲਬ ਜਿੱਲੇ ਮਰਜ਼ੀ ਆਇਓ, ਢਾਬਾ ਖੁੱਲ੍ਹਾ ਹੁੰਦਾ, ਰੋਟੀ ਪਾਣੀ ਐਨ ਵਧੀਆ। ਮਤਲਬ ਅਸੀਂ ਸਾਰੇ ਢਾਬੇ ਛੱਡ ਕੇ ਇੱਥੇ ਆਈਦਾ ਆ। ਰਸਤੇ ਦੇ ਵਿੱਚ ਬਹੁਤ ਢਾਬੇ ਪੈਂਦੇ ਆ, ਭਾਵੇਂ ਲੇਟ ਹੋ ਜਾਈਏ, ਇੱਕ ਨੰਬਰ ਰੋਟੀ ਪਾਣੀ ਆ ਸਾਰਾ। ਚਾਹ ਪਾਣੀ ਸਵੇਰੇ ਚਾਰ ਪੰਜ ਵਜੇ ਜਿੱਲੇ ਮਰਜ਼ੀ ਆ ਜਾਓ, ਉਸਲੇ ਸਾਨੂੰ ਸਭ ਕੁਝ ਵਧੀਆ ਮਿਲਦਾ ਇੱਥੇ।
ਵੈਸ਼ਨੂੰ।
ਇੱਕ ਗੱਲ ਹੋਰ ਹੈ ਜੀ, ਇੱਥੇ ਕੋਈ ਮਤਲਬ ਦਾਰੂ ਦਾ ਕੋਈ ਚੱਕਰ ਨਹੀਂਗਾ। ਵੈਸ਼ਨੋ ਢਾਬਾ ਬਿਲਕੁਲ ਜਿਹੜਾ ਮਰਜ਼ੀ ਆਵੇ, ਕੋਈ ਚੱਕਰ ਨਹੀਂਗਾ। ਫੈਮਿਲੀ ਆਵੇ, ਡਰਾਈਵਰ ਆਉਂਦੇ ਆ, ਉੱਦਾਂ ਦਾ ਵਧੀਆ ਡਰਾਈਵਰ ਆਉਂਦੇ ਆ। ਫੈਮਿਲੀ ਚਲੋ ਦੇਖ ਕੇ ਟਰੱਕ ਨਹੀਂ ਰੁਕਦੇ, ਪਰ ਫੈਮਿਲੀ ਵੀ ਆਵੇ ਤਾਂ ਵਧੀਆ ਆ। ਕੋਈ ਦਾਰੂ ਦਾ ਇਸ਼ੂ ਨਹੀਂ ਹੈਗਾ ਇੱਥੇ। ਕੋਈ ਮਤਲਬ ਬੰਦੇ ਨੂੰ, ਕਿਸੇ ਨੂੰ ਦਾਰੂ ਪੀਣੇ ਵਾਲੇ ਨੂੰ ਵੀ ਨਹੀਂ ਰੋਟੀ ਦਿੰਦੇ, ਨਹੀਂ ਇਹ ਬਿਠਾਲਦੇ ਨਹੀਂ ਢਾਬੇ ਦੇ ਦਾਰੂ ਪੀਣੇ ਵਾਲੇ ਨੂੰ। ਐਨ ਵਧੀਆ ਵੈਸ਼ਨੋ ਢਾਬਾ ਜੀ।